The unmute ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਮੌਜੂਦ ਆ ਦੇਵੀਗੜ੍ਹ ਰੋਡ ਦੇ ਉੱਤੇ, ਜਿੱਥੇ ਆਲ ਪਟਿਆਲਾ ਸਕੂਲ ਯੂਨੀਅਨ ਵੱਲੋਂ ਧਰਨਾ ਲਾ ਦਿੱਤਾ ਗਿਆ। ਅੱਜ ਸਵੇਰੇ ਵੀ ਇਹਨਾਂ ਵੱਲੋਂ ਸੜਕ ਤੇ ਧਰਨਾ ਲਾਇਆ ਗਿਆ ਸੀ। ਯੂਨੀਅਨ ਸਾਡੇ ਨਾਲ ਮੌਜੂਦ ਹੈ ਤੇ ਗੱਲਬਾਤ ਕਰਾਂਗੇ ਯੂਨੀਅਨ ਦੇ ਬੰਦਿਆਂ ਨਾਲ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਬੇਅੰਤ ਸ਼ਰਮਾ ਜੀ।
ਭਾਜੀ, ਯੂਨੀਅਨ ਵੱਲੋਂ ਧਰਨਾ ਲਾਇਆ ਗਿਆ, ਕੀ ਕਾਰਨ ਨੇ, ਕੀ ਮੰਗਾਂ ਨੇ?
ਸਾਡੀਆਂ ਮੰਗਾਂ ਇਹ ਨੇ ਜੀ, ਜਿਵੇਂ ਕਿ ਹੁਣ ਸਾਰੇ ਇੱਕ ਐਕਸੀਡੈਂਟ ਹੋਇਆ ਜੀ ਸਮਾਣਾ ਪਟਿਆਲਾ ਰੋਡ ਤੇ, ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ 6 ਬੱਚਿਆਂ ਦੀ ਜਾਨ ਗਈ, ਪਲੱਸ ਇੱਕ ਡਰਾਈਵਰ ਚਲਾ ਗਿਆ ਜਿਹਦੇ 3 ਬੱਚੇ ਨੇ ਜੀ ਛੋਟੇ ਛੋਟੇ, ਤੇ ਉਹਦੇ ਘਰੇ ਕੋਈ ਕਮਾਉਣ ਵਾਲਾ ਵੀ ਹੈ ਨਹੀਂ ਡਰਾਈਵਰ ਦੇ, ਠੀਕ ਹੈ। ਉਹਦੇ ਮਿਸਜ ਵੀ ਕਿਸੇ ਬਿਮਾਰੀ ਨਾਲ ਜੂਝ ਰਹੇ ਨੇਗੇ, ਹਨਾ। ਤੇ ਉਹਦਾ ਕਰਕੇ ਇੱਕ ਪ੍ਰਸ਼ਾਸਨ ਨੇ ਸਕੂਲਾਂ ਨੂੰ ਨੋਟਿਸ ਭੇਜਿਆ ਹੈਗਾ ਵੀ ਤੁਸੀਂ ਗੱਡੀਆਂ ਵਾਲਿਆਂ ਤੋਂ ਕਾਗਜ਼ ਮੰਗੋ, ਠੀਕ ਹੈ। ਉਹ ਪੇਪਰ ਨੇ ਜਿਹੜੇ ਉਹਨਾਂ ਨੇ ਸਾਨੂੰ ਪੇਰੈਂਟਸ ਨੂੰ ਭੇਜੇ, ਉਹਨਾਂ ਨੇ ਸਾਨੂੰ ਭੇਜੇ ਸਕੂਲ ਵਾਲਿਆਂ ਨੂੰ, ਹਨਾ, ਡਰਾਈਵਰਾਂ ਨੂੰ, ਗੱਡੀਆਂ ਵਾਲਿਆਂ ਨੂੰ, ਸਾਰਿਆਂ ਨੂੰ ਵੀ ਇਹ ਭਰ ਕੇ ਦਿਓ ਜੀ ਸਾਨੂੰ। ਉਹ ਅਸੀਂ ਉਹਨਾਂ ਨੂੰ ਜੇ ਭਰ ਕੇ ਦਿੰਨੇ ਆ ਜੀ, ਉਹ ਪਤਾ ਹੈ ਪ੍ਰਸ਼ਾਸਨ ਨੂੰ ਵੀ ਪਤਾ ਵੀ ਇਹਨਾਂ ਕੋਲ ਪੇਪਰ ਨਹੀਂ ਹੈਗੇ। ਅਸੀਂ ਪੇਪਰ ਪੂਰੇ ਕਰਨੇ ਚਾਹੁੰਦੇ ਆ, ਪਰ ਸਾਨੂੰ ਇੱਕ ਹੱਲ ਦਿੱਤਾ ਜਾਵੇ ਜੀ। ਨਾ ਤਾਂ ਸਾਨੂੰ ਸਕੂਲ ਆਪਦੀ ਲੈਟਰ ਪੈਡ ਦੇ ਰਿਹਾ ਹੈਗਾ, ਸਾਨੂੰ ਲਿਖ ਕੇ ਦੇਵੇ, ਅਸੀਂ ਸਕੂਲਾਂ ਦੇ ਪਰਮਿਟ ਪਾਉਂਦੇ ਹੈਗੇ ਸਾਰੇ ਗੱਡੀਆਂ ਵਾਲੇ, ਸਾਨੂੰ ਚਾਹੇ ਇਹ ਗੱਡੀਆਂ ਕਬਾੜ 'ਚ ਦੇ ਕੇ ਨਵੀਆਂ ਲਿਆਉਣੀਆਂ ਪੈਣ। ਸਾਰੇ ਬੰਦੇ ਔਖੇ ਸੌਖੇ ਅਸੀਂ ਛੋਟੀ ਕੋਈ ਵੱਡੀ ਅਸੀਂ ਸਿਸਟਮ ਕਰਨ ਨੂੰ ਸਾਰੇ ਤਿਆਰ ਆਂਗੇ। ਸਾਡੇ ਕੋਲ ਹੈਗੇ ਨੇ ਜੀ ਪੰਜਾਬ ਪਰਮਿਟ, ਜਿਹੜੀਆਂ ਸਾਡੀਆਂ ਉਰੇ ਸਕੂਲ ਦੀਆਂ ਗੱਡੀਆਂ ਚੱਲ ਰਹੀਆਂ ਨੇ ਉਹਨਾਂ ਕੋਲੇ ਪੰਜਾਬ ਪਰਮਿਟ ਨੇ, ਪਰ ਉਹਦੇ ਵਿੱਚ ਜਦੋਂ ਬੱਚਾ ਬਹਿ ਜਾਂਦਾ ਉਹ ਰੋਂਗ ਹੈ, ਕਿਉਂਕਿ ਜਦੋਂ ਸਾਨੂੰ ਪ੍ਰਸ਼ਾਸਨ ਰੋਕਦਾ ਹੈ, ਠੀਕ ਹੈ ਜੀ, ਸਾਨੂੰ ਆਰਟੀਓ ਸਾਹਿਬ ਸਾਡੇ ਪੇਪਰ ਚੈੱਕ ਕਰਦੇ ਨੇ, ਉਹ ਕਹਿੰਦੇ ਨਹੀਂ ਤੁਸੀਂ ਬੱਚੇ ਕਾਹਤੋਂ ਬਿਠਾਏ ਨੇ, ਵੀ ਤੁਹਾਡੇ ਕੋਲੇ ਸਕੂਲ ਦਾ ਪਰਮਿਟ ਤਾਂ ਹੈ ਨਹੀਂ, ਤੁਹਾਡੇ ਕੋਲ ਤਾਂ ਪੰਜਾਬ ਦਾ ਪਰਮਿਟ ਹੈਗਾ। ਅਸੀਂ ਦੇਖੋ ਜੀ, ਸਾਨੂੰ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ, ਮਾਨ ਸਾਹਿਬ ਅੱਗੇ ਵੀ ਬੇਨਤੀ ਕਰ ਦਿਆਂਗੇ ਤੇ ਵੀ ਸਾਡੀ ਜਿਹੜੀ ਇਹ ਗੁਹਾਰ ਆ ਸਾਡੀ ਸੁਣੀ ਜਾਵੇ, ਵੀ ਅਸੀਂ ਕੋਈ ਕ੍ਰਿਮੀਨਲ ਨਹੀਂ ਹੈਗੇ, ਸਾਰੇ ਅਸੀਂ ਕਰਕੇ ਖਾਣ ਵਾਲੇ ਆ। ਸਾਡੀਆਂ ਬੈਕਗ੍ਰਾਉਂਡਾਂ, ਸਾਡੀਆਂ ਪੁਲਿਸ ਵੈਰੀਫਿਕੇਸ਼ਨਾਂ ਕਰਾ ਕੇ ਦੇਖੋ, ਠੀਕ ਹੈ, ਅਸੀਂ ਜੈਨੂਅਨ ਬੰਦੇ ਆ ਜੀ ਸਾਰੇ, ਠੀਕ ਹੈ, ਕੋਈ ਇਹਦੇ ਵਿੱਚ ਕਰਕੇ ਖਾਣ ਵਾਲੇ ਬੰਦੇ, ਅਸੀਂ ਆਪਣੇ ਪਰਿਵਾਰ ਪਾਲ ਰਹੇ ਹਾਂ, ਸਾਡੇ ਛੋਟੇ ਛੋਟੇ ਬੱਚੇ ਨੇਗੇ, ਵੀ ਸਰਕਾਰ ਸਾਡੇ ਤੇ ਥੋੜਾ ਜਿਹਾ ਧਿਆਨ ਦੇਵੇ ਜੀ।
ਤੇ ਭਾਜੀ, ਕੋਈ ਸਰਕਾਰੀ ਅਧਿਕਾਰੀ ਨਾਲ ਗੱਲਬਾਤ ਕਰਨ ਗਿਆ?
ਸਾਡੇ ਯੂਨੀਅਨ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਜੀ, ਉਹ ਹੁਣ ਡੀਸੀ ਦਫ਼ਤਰ ਗਏ ਨੇ ਜੀ, ਮਿੰਨੀ ਸੈਕਟਰੀਏਟ, ਤੇ ਅਸੀਂ ਮੰਤਰੀ ਸਾਹਿਬ ਤੋਂ ਵੀ ਟਾਈਮ ਮੰਗ ਰਹੇ ਹਾਂ ਜੀ। ਸਾਡੇ ਆਪਣੇ ਡਾਕਟਰ ਬਲਵੀਰ ਜੀ ਨੇਗੇ, ਉਹ ਵੀ ਸਾਡੀ ਗੱਲ ਸੁਣਨ, ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਸੀਐਮ ਸਾਹਿਬ ਨੂੰ ਹੈਗੀ ਵੀ ਜੇ ਉਹ ਸਾਡੀ ਗੱਲ ਸੁਣ ਲੈਣ, ਹੋ ਸਕਦਾ ਉਹਨਾਂ ਕੋਲੇ ਗੱਲ ਪਹੁੰਚ ਨਹੀਂ ਰਹੀ, ਜੇ ਕਿਤੇ ਸੀਐਮ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗ ਜੇ ਤਾਂ ਹੋ ਸਕਦਾ ਉਹ ਸਾਡੇ ਨਾਲ ਆ ਕੇ ਬਹਿ ਜਾਣ, ਕਿਉਂਕਿ ਉਹ ਇੱਕ ਆਰਟਿਸਟ ਨੇ, ਜਜ਼ਬਾਤੀ ਬੰਦੇ ਨੇਗੇ, ਠੀਕ ਹੈ ਨਾ, ਵੀ ਸਾਨੂੰ ਉਹਨਾਂ ਤੇ ਬੜਾ ਭਰੋਸਾ ਹੈ ਵੀ ਉਹ ਸਾਡਾ ਹੱਲ ਕੱਢ ਸਕਦੇ ਨੇ ਜੇ ਕੱਢਣ ਤੇ ਆਉਣ, ਠੀਕ ਹੈ। ਇਸ ਨਾਲ ਜਿਹੜੇ ਸਾਡਾ ਖਜ਼ਾਨਾ ਹੈਗਾ ਉਹਨੂੰ ਵੀ ਬੜਾ ਬੈਨੀਫਿਟ ਹੋਏਗਾ, ਕਿਉਂਕਿ ਕਾਗਜ਼ ਪੂਰੇ ਕਰਨ ਨੂੰ ਸਾਰੇ ਬੰਦੇ ਤਿਆਰ ਨੇ, ਪਰ ਉਹ ਇੱਕ ਸੋਲੂਸ਼ਨ ਦਿੱਤਾ ਜਾਵੇ ਵੀ ਆਹ ਭਾਈ ਤੁਸੀਂ ਆਹ ਚੀਜ਼ਾਂ ਕਰ ਲਓ, ਵੀ ਕਿਉਂਕਿ ਕਰੋਨੇ ਦੇ ਵਿੱਚ ਸਾਡੇ ਪੇਪਰ ਨੇ ਜਿਹੜੇ ਸਾਰੇ ਟੁੱਟੇ ਨੇ ਜੀ, ਲੋਕਡਾਊਨ ਦੇ ਵਿੱਚ ਸਾਡੇ ਨਾਲ ਆ ਕੇ ਬੈਠਣ, ਗੱਲਬਾਤ ਕਰਨ ਵੀ ਭਾਈ ਤੁਹਾਡਾ ਜਿਹੜਾ ਮਗਰਲਾ ਜੋ ਵੀ ਹੈਗਾ ਸੀ ਉਹ ਮਾਫ ਕੀਤਾ, ਸਾਨੂੰ ਇੰਸ਼ੋਰੈਂਸਾਂ ਦੇ ਰੇਟ ਘਟਾਏ ਜਾਣ, ਸਾਨੂੰ ਟੈਕਸਾਂ ਦੇ ਰੇਟ ਘਟਾਏ ਜਾਣ, ਠੀਕ ਹੈ ਜੀ, ਸਾਨੂੰ ਸਕੂਲ ਪਰਮਿਟ ਦਿੱਤੇ ਜਾਣ, ਅਸੀਂ ਚੱਕਣ ਨੂੰ ਤਿਆਰ ਹਾਂ, ਸਾਨੂੰ ਸਰਕਾਰ ਦੇਵੇ, ਕਿਉਂਕਿ ਸਕੂਲ ਸਾਨੂੰ ਦਿੰਦੇ ਨਹੀਂ ਜੀ।
ਤੇ ਜੇ ਧਰਨਾ ਹੁਣ ਐਵੇਂ ਹੀ ਚੱਲੂਗਾ ਜੇ ਕੋਈ ਹੱਲ ਨਹੀਂ ਨਿਕਲਦਾ?
ਹੱਲ ਤਾਂ ਸਰ ਗੱਲ ਇਹ ਹੈ ਜੀ, ਅਸੀਂ ਨਾ ਤਾਂ ਸਾਡੇ ਪੰਜਾਬ 'ਚ ਪਹਿਲਾਂ ਹੀ ਬਹੁਤ ਧਰਨੇ ਲੱਗ ਰਹੇ ਨੇ, ਧਰਨੇ ਤੋਂ ਅਸੀਂ ਵੈਸੇ ਹੀ ਬਹੁਤ ਦੁਖੀ ਹਾਂ, ਸਾਡਾ ਜੀ ਨਹੀਂ ਕਰਦਾ ਜੀ ਧਰਨਾ ਲਾਉਣ ਨੂੰ। ਅਸੀਂ ਇੱਕ ਆਪਦੇ ਢਿੱਡ ਦੇ ਮਾਰੇ ਇੱਧਰ ਨੂੰ ਭੱਜੇ ਹਾਂ ਜੀ, ਕਿਉਂਕਿ ਸਾਡੇ ਕੋਲੇ ਕੋਈ ਹੱਲ ਹੀ ਨਹੀਂ ਹੈਗਾ ਜੀ। ਭੁੱਖੇ ਮਰਾਂਗੇ ਤਾਂ ਕੀ ਕਰਾਂਗੇ ਜੀ? ਅੱਜ ਅਸੀਂ ਇਕੱਠੇ ਹੋਏ ਹਾਂ ਵੀ ਯਾਰ ਦੱਸੋ, ਵੈਸੇ ਸਾਨੂੰ ਪ੍ਰਸ਼ਾਸਨ ਨੇ ਬੁਲਾਇਆ ਹੋਇਆ ਹੈਗਾ, ਉਮੀਦ ਕਰਦੇ ਹਾਂ ਵੀ ਬਾਬਾ ਸੁੱਖ ਰੱਖੇ ਵੀ ਕੋਈ ਵਧੀਆ ਖਬਰ ਲੈ ਕੇ ਆਉਣਗੇ ਉਹ।
ਜੀ ਬਿਲਕੁਲ, ਜਿਵੇਂ ਤੁਸੀਂ ਸੁਣਿਆ ਕਿ ਯੂਨੀਅਨ ਵੱਲੋਂ ਅੱਜ ਧਰਨਾ ਲਾਇਆ ਗਿਆ, ਮਜਬੂਰੀ ਚ ਆ ਕੇ ਉਹਨਾਂ ਨੂੰ ਧਰਨਾ ਲਾਇਆ ਗਿਆ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਕਹਿੰਦੇ ਕਿ ਇੱਕ ਵਾਰ ਸਰਕਾਰ ਸੁਣੇ ਤੇ ਹੱਲ ਕੱਢੇ। ਹੁਣ ਦੇਖਣਾ ਇਹ ਹੋਵੇਗਾ ਕਿ ਬੈਠਕ ਤੋਂ ਬਾਅਦ ਸਰਕਾਰ ਦਾ ਕੀ ਨਤੀਜਾ ਨਿਕਲਦਾ ਹੈ ਤੇ ਇਹਨਾਂ ਦੀ ਬੈਠਕ ਦੇ ਵਿੱਚ ਕੀ ਅੱਗੇ ਗੱਲ ਆਉਂਦੀ ਹੈ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।